ਮਿਤੀ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼ੰਭੂ ਖਨੌਰੀ ਮੋਰਚੇ ਵੱਲੋਂ ਦਿੱਤੇ ਗਏ ਹੁਕਮਾਂ ਅਨੁਸਾਰ ਰੂਪਨਗਰ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਮੋਰਚੇ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਤੇ ਮੋਰਚੇ ਦਾ ਸਾਥ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਰੂਪਨਗਰ ਦੀ ਕਮੇਟੀ ਨੇ ਪਿੰਡ ਗੁਰਦਾਸਪੁਰਾ, ਬੜਾ ਫੂਲ ਤੇ ਛੋਟੇ ਫੂਲ ਦੀਆਂ ਇਕਾਈਆਂ ਵੱਲੋਂ ਸਾਂਝੇ ਤੌਰ ਤੇ ਮੋਦੀ ਦਾ ਪੁਤਲਾ ਫੂਕਿਆ ਗਿਆ ਅਤੇ ਉਸ ਦਾ ਪਿੱਟ ਸਿਆਪਾ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੂੰ ਤੇਰਾਂ ਜਨਵਰੀ ਲੋਹੜੀ ਵਾਲੇ ਦਿਨ ਜੋ ਮੋਰਚੇ ਦਾ ਹੁਕਮ ਹੋਇਆ ਹੈ ਕਿ ਤਿੰਨੇ ਕਾਲੇ ਕਾਨੂੰਨਾਂ ਦੇ ਖਰੜੇ ਫੂਕੇ ਜਾਣ ਬਾਰੇ ਜਾਣੂ ਕਰਵਾਇਆ ਗਿਆ। ਜੋ ਹੁਕਮ ਮੋਰਚੇ ਵੱਲੋਂ ਛੱਬੀ ਜਨਵਰੀ ਸੜਕਾਂ ਤੇ ਟਰੈਕਟਰ ਕੱਢਣ ਦਾ ਦਿੱਤਾ ਗਿਆ ਹੈ, ਉਸ ਬਾਰੇ ਵੀ ਪਿੰਡਾਂ ਦੀਆਂ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਸ਼ੰਭੂ ਖਨੌਰੀ ਮੋਰਚੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ। ਇਸ ਮੌਕੇ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਮਿਲਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਸੂਬਾ ਸਕੱਤਰ ਸਰਦਾਰ ਮੁਖਤਿਆਰ ਸਿੰਘ, ਮਾਲਾ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਹੀਰਾ, ਸੀਨੀਅਰ ਮੀਤ ਪ੍ਰਧਾਨ ਸਰਦਾਰ ਕਰਨਵੀਰ ਸਿੰਘ ਸਿੱਧੂ, ਸਰਦਾਰ ਰਣਜੋਧ ਸਿੰਘ, ਸਰਦਾਰ ਆਜ਼ਾਦ ਵਿੰਦਰ ਸਿੰਘ, ਹਰਮਨਪਾਲ ਸਿੰਘ, ਬਿਲਾਲ ਅਹਿਮਦ, ਮੁਹੰਮਦ ਫਰਮਾਨ, ਮੁਹੰਮਦ ਫਰਹਾਨ, ਮਨਜੀਤ ਸਿੰਘ, ਸੁਰਿੰਦਰ ਸਿੰਘ, ਗੁਰਪਾਲ ਸਿੰਘ, ਸਰਦਾਰ ਗੁਰਮੀਤ ਸਿੰਘ, ਗੁਰਨਾਮ ਸਿੰਘ ਗੋਨਾ ਤੇ ਸ਼ੇਰੇ ਪੰਜਾਬ ਯੂਨੀਅਨ ਤੋਂ ਮੁਖਤਿਆਰ ਸਿੰਘ ਸੈਣੀ ਮੁੱਖ ਤੌਰ ਤੇ ਮੌਜੂਦ ਸਨ।
ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਰੂਪਨਗਰ ਦਾ ਸੀਨੀਅਰ ਮੀਤ ਪ੍ਰਧਾਨ ਕਰਨਵੀਰ ਸਿੰਘ ਬੋਲ ਰਿਹਾ। ਕਿਸਾਨ ਮਜ਼ਦੂਰ ਮੋਰਚੇ ਸੰਘਰਸ਼ ਦੋ ਵੱਲੋਂ, ਦੋਨਾਂ ਫੋਰਮਾਂ ਦੇ ਵੱਲੋਂ ਇਹ ਐਲਾਨ ਹੋਇਆ ਥਾ ਕਿ ਦਸ ਤਰੀਕ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਮੋਦੀ ਦੇ ਪੁਤਲੇ ਫੂਕੇ ਜਾਣ ਤੇ ਪੁਤਲੇ ਫੂਕਣ ਤੋਂ ਬਾਅਦ ਇਹਦਾ ਪਿੱਟ ਸਿਆਪਾ ਕੀਤਾ ਜਾਵੇ। ਪੂਰੇ ਪੰਜਾਬ ਭਰ, ਪੂਰੇ ਹਿੰਦੁਸਤਾਨ ਦੇ ਕਿਸਾਨ ਮਜ਼ਦੂਰਾਂ ਨੂੰ ਇਕੱਠਾ ਕਰਕੇ ਅੱਜ ਬੜੇ ਤੋਂ ਬੜਾ ਸੰਘਰਸ਼ ਵਿੱਢਿਆ ਜਾਵੇ। ਨਹੀਂ ਹੋ ਰਿਹਾ, ਪਤਾ ਨਹੀਂ ਸਾਡੇ ਲੋਕਾਂ ਦੀਆਂ ਜ਼ਮੀਰਾਂ ਅੱਜ ਸੁੱਤੀਆਂ ਪਈਆਂ। ਮੈਂ ਪੰਜਾਬੀਆਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨਹੀਂ ਕਹਿ ਸਕਦਾ, ਪਰ ਸੁੱਤੀਆਂ ਜ਼ਰੂਰ ਪਈਆਂ। ਇਹਨਾਂ ਨੂੰ ਜਗਾ- ਜਗਾਉਣ ਦੇ ਲਈ ਇਹ ਇੱਕ ਹਲੂਣਾ ਹੀ ਹੈ। ਇਹ ਸਮਝੋ ਮੋਦੀ ਨੂੰ ਨਹੀਂ, ਇਹ ਪਿੰਡਾਂ ਵਿੱਚ ਤਾਂ ਇਸ ਵਾਰ ਕਾਲ ਇਸ ਕਰਕੇ ਦਿੱਤੀ ਹੈ ਕਿਉਂਕਿ ਸ਼ਹਿਰਾਂ ਦੇ ਲੋਕ ਜਾਗਰੂਕ ਹੋ ਗਏ। ਸ਼ਹਿਰਾਂ ਦੇ ਲੋਕਾਂ ਨੇ ਬਾਜ਼ਾਰ ਬੰਦ ਕਰਕੇ ਇਹ ਸਾਬਤ ਕਰਤਾ ਕਿ ਅਸੀਂ ਮੋਰਚੇ ਦੇ ਨਾਲ ਆ। ਪਰ ਸਾਡੇ ਪਿੰਡ, ਜਿੱਥੇ ਤੋਂ ਕਿਸਾਨੀ ਸ਼ੁਰੂ ਹੁੰਦੀ ਹੈ, ਜਿੱਥੇ ਕਿਸਾਨੀ ਦਾ ਸੰਘਰਸ਼ ਸਭ ਤੋਂ ਬੜਾ ਹੋਣਾ ਚਾਹੀਦਾ ਹੈ, ਅੱਜ ਸਾਡੇ ਪਿੰਡ ਸੁੱਤੇ ਪਏ ਹੈ। ਕਿਉਂ?
ਰਿਹਾ ਉੱਥੇ ਕਿਸਾਨ ਸ਼ਹੀਦ ਹੋ ਗਏ, ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਗੋਲੀ ਲੱਗਣ ਦੇ ਨਾਲ। ਹਰਿਆਣੇ ਦੀ ਸਰਕਾਰ ਨੇ ਸਿੱਧੀਆਂ ਗੋਲੀਆਂ ਚਲਾਈਆਂ, ਸਿੱਧੇ ਅਟੈਕ ਕਰੇ ਆ, ਅੱਥਰੂ ਗੈਸ ਦੇ ਗੋਲੇ ਛੱਡੇ ਆ, ਬੰਦੇ ਸ਼ਹੀਦ ਹੋ ਗਏ, ਜ਼ਖਮੀ ਹੋ ਗਏ, ਅੱਖਾਂ ਚਲੇ ਗਈਆਂ। ਪਰ ਇਹ ਵੀਰੋ ਕੁਰਬਾਨੀ ਕਰਨੀ ਪੈਣੀ ਆ। ਕੀ ਫਤਿਹ। ਪਿੰਡ ਇਹ ਮੋਦੀ ਦਾ ਪੁਤਲਾ ਫੂਕਣ ਲੱਗੇ ਆ। ਇਹਨਾਂ ਬਹੁਤ ਤੰਗ ਕਰੇ ਹੋਏ ਆ ਪੰਜਾਬ ਦੇ ਸਰਕਾਰ ਕਿਸਾਨ। ਤੇ ਦੂਸਰੀ ਗੱਲ ਇਹ ਹੈ ਕਿ ਸਾਡੇ ਪਿੰਡ ਫੂਲ ਖੁਰਦ, ਬੜਾ ਫੂਲ, ਗੁਰਦੇਸ ਅ, ਗੁਰਦਾਸਪੁਰ, ਰੇੜੂਆਣਾ ਤੇ ਇਹ ਤਿੰਨ ਪਿੰਡਾਂ ਦਾ ਇੱਥੇ ਇਕੱਠ ਕੀਤਾ ਗਿਆ ਹੈ ਤੇ ਮੋਦੀ ਦਾ ਪੁਤਲਾ ਫੀਕਾ- ਫੂਕਣ ਲੱਗੇ ਹਾਂ।